ਲੈਵਣ ਦੀ ਵਾਰੀ ਮੂੰਹ ਚੱਕ ਲੈਂਦੇ ਨੇ ਇੱਧਰ, ਉਸ ਤੋਂ ਪਿੱਛੇ ਕੋਈ ਨਹੀਂ ਇਹਦੇ ਗੇੜਾ ਮਾਰਦਾ। ਆ ਹੁਣ 2023 ਦੀ ਪੱਕੀ ਟੁੱਟੀ ਪਈ ਦਾ, ਹੁਣ ਇਹਨੂੰ ਚੇਤਾ ਆਇਆ ਵੀ ਪੱਕੀ ਬੰਨਣੀ ਉੱਥੇ।
ਮਾਨ ਨੇ ਕਹਿ ਕੇ ਕਹਿੰਦਾ ਮੁਰਗੀਆਂ ਡੁੱਬੀਆਂ ਤੇ ਬੰਦੇ ਡੁੱਬੀ ਜਾਂਦੇ, ਉਹ ਨਹੀਂ ਪੈਸੇ ਦਿੰਦਾ ਪਿਆ ਤੇ ਕੀ ਦੇਊਗਾ? ਹੈਂ, ਆਪਾਂ ਨੂੰ ਕਿਸੇ ਨੂੰ ਕੁਛ ਨਹੀਂ ਦੇਣਾ ਗਰੀਬਾਂ ਨੂੰ ਤਾਂ।
ਭਗਵੰਤ ਮਾਨ ਉਹਦੇ ਮਜੀਠੀਏ ਦੇ ਮਗਰ ਪਿਆ ਫਿਰਦਾ, ਮਜੀਠੀਏ ਨੂੰ ਚਿੱਟੇ ਵਾਲੇ ਪਾਸੇ ਪਿਆ ਫਿਰਦਾ, ਇਹਦੇ ਉਹਨੂੰ ਖਿਆਲ ਕੋਈ ਨਹੀਂ ਹੈਗਾ।
ਸੁਖਬੀਰ ਬਾਦਲ ਵੀ ਗੇੜਾ ਮਾਰ ਕੇ ਗਏ ਇਹਨਾਂ ਪਿੰਡਾਂ 'ਚ?
ਕੋਈ ਵੀ ਨਹੀਂ ਹੈ। ਉਹਨੇ ਤਾਂ ਪਹਿਲਾਂ ਬੜਾ ਕੁਛ ਕੀਤਾ ਸੁਖਬੀਰ ਬਾਦਲ ਨੇ ਤਾਂ, ਪਰ ਭਗਵੰਤ ਮਾਨ ਨੇ ਤਾਂ ਕੁਛ ਵੀ ਕੋਈ ਨਹੀਂ ਕੀਤਾ ਹੁਣ।
ਨਹੀਂ, ਇਹ ਆਂਦੇ ਨੇ ਜੁੱਲੀ ਬਿਸਤਰਾ ਕੁੰਜੋ ਆਦਾ।
ਬਾਈ, ਕਿੰਨਾ ਕੁ ਮੁਸ਼ਕਲਾਂ ਤੁਹਾਨੂੰ ਸਾਹਮਣਾ ਕਰਨਾ ਪੈਂਦਾ ਹਰ ਵਾਰੀ ਸਮਾਨ
ਬਹੁਤ, ਬਹੁਤ। ਜੰਗ ਲੱਗ ਜਾਵੇ ਤਾਂ ਵੀ ਸਾਨੂੰ ਮੁਸ਼ਕਲ ਹੈ, ਪਾਣੀ ਆ ਜਾਵੇ ਤਾਂ ਵੀ। ਬਹੁਤ ਮੁਸ਼ਕਲ ਹੈ ਸਾਰਾ।
ਤੇ ਹਰ ਵਾਰੀ ਤੁਹਾਨੂੰ ਤਾਂ ਹਨਾ ਜੰਗ ਹੀ ਆ ਤੁਹਾਡੇ ਵਾਸਤੇ ਤਾਂ।
ਸਾਡੇ ਵਾਸਤੇ ਜੰਗ ਹੀ ਹੈ।
ਤੇ ਕੋਈ ਸਮੱਸਿਆ ਦਾ ਹੱਲ ਕੀ ਹੋ?
ਕੋਈ ਸਰਕਾਰ ਨਹੀਂ ਸੁਣਦੀ, ਵੋਟਾਂ ਲੈਵਣ ਦੀ ਵਾਰੀ ਮੂੰਹ ਚੱਕ ਲੈਂਦੇ ਨੇ ਇੱਧਰ, ਉਸ ਤੋਂ ਪਿੱਛੇ ਕੋਈ ਨਹੀਂ ਇਹਦੇ ਗੇੜਾ ਮਾਰਦਾ। ਆ ਹੁਣ 2023 ਦੀ ਪੱਕੀ ਟੁੱਟੀ ਪਈ ਦਾ, ਹੁਣ ਇਹਨੂੰ ਚੇਤਾ ਆਇਆ ਵੀ ਪੱਕੀ ਬੰਨਣੀ ਉੱਥੇ।
ਹੁਣ ਬੰਨਣ ਲੱਗ ਗਏ ਆ?
ਉਹ ਮਾੜਾ ਮੋਟਾ ਬੰਨਣਾ ਨੇ, ਫਾਰਮੈਲਟੀ ਪੂਰੀ ਕੀਤੀ ਨੇ, ਕੋਈ ਪੱਕਾ ਤਾਂ ਨਹੀਂ ਬਣਾ ਦਿੱਤਾ ਨੇ ਰੋਡ।
ਤੇ ਭਗਵੰਤ ਮਾਨ ਤਾਂ ਕਹਿੰਦੇ ਨੇ ਸਰਕਾਰ ਹੈ ਜਿਹੜੀ, ਸਾਡੀ ਸਰਕਾਰ ਹੈ ਜਿਹੜੀ, ਉਹ ਪਿੰਡਾਂ ਚੋਂ ਚੱਲਦੀ ਆ, ਸੱਥਾਂ ਤੋਂ ਚੱਲਦੀ ਆ।
ਉਹ ਭਗਵੰਤ ਮਾਨ ਉਹਦੇ ਮਜੀਠੀਏ ਦੇ ਮਗਰ ਪਿਆ ਫਿਰਦਾ, ਮਜੀਠੀਏ ਨੂੰ ਚਿੱਟੇ ਵਾਲੇ ਪਾਸੇ ਪਿਆ ਫਿਰਦਾ, ਇਹਦੇ ਉਹਨੂੰ ਖਿਆਲ ਕੋਈ ਨਹੀਂ ਹੈਗਾ।
ਹਾਂ, ਲੋਕਾਂ ਵੱਲ ਧਿਆਨ ਨਹੀਂ ਆ ਕੋਈ।
ਲੋਕਾਂ ਵੱਲ ਧਿਆਨ ਨਹੀਂ ਹੈ। ਉਹ ਮਜੀਠੀਏ ਦੀ ਬੜਾ ਵੀ ਉਹ ਕੀ ਕਰੇਗਾ ਮਜੀਠੀਆ, ਦੱਸ।
ਤੇ ਐਮਐਲਏ ਜਿਹੜੇ ਨੇ ਇੱਥੋਂ ਦੇ ਮੌਕੇ ਦੇ ਆਉਂਦੇ ਆ ਕੋਈ?
ਮਾੜਾ ਮੋਟਾ ਗੇੜਾ ਮਾਰ, ਅੱਜ ਡੀਸੀ ਸਾਹਿਬ ਆਏ ਨੇ, ਕਹਿ ਗਏ ਨੇ ਬੇੜੀ ਵੀ ਦੇਵਾਂਗੇ, ਰਾਸ਼ਨ ਵੀ ਘੱਲਾਂਗੇ, ਪਰ ਆਵੇਗਾ ਤਾਂ ਪਤਾ ਲੱਗੇਗਾ।
ਤੇ ਤੁਹਾਨੂੰ ਜਿਵੇਂ ਤੁਸੀਂ ਲੈ ਕੇ ਜਾ ਰਹੇ ਹੋ ਸਮਾਨ ਚੱਕ ਕੇ, ਪਸ਼ੂ ਡੰਗਰ ਲੈ ਕੇ ਜਾ ਰਹੇ ਹੋ, ਕੋਈ ਪ੍ਰਸ਼ਾਸਨ ਦਾ ਸਹਿਯੋਗ ਹੈ?
ਨਾ, ਕੋਈ ਨਹੀਂ, ਅਸੀਂ ਆਵਦੇ ਪੱਲੋਂ ਹੀ ਜਾ ਰਹੇ ਹਾਂ।
ਕੋਈ ਸਹਿਯੋਗ ਨਹੀਂ ਪ੍ਰਸ਼ਾਸਨ ਦਾ?
ਕੋਈ ਟਰਾਲੀ ਨਹੀਂ, ਕੋਈ ਕੁਛ ਇੱਥੇ ਆਇਆ ਹੀ ਨਹੀਂ।
ਤੇ ਇਹ ਜਿਵੇਂ ਕੈਂਪ ਵਗੈਰਾ ਬਣਾ ਕੇ ਬਣਾ ਰਹੇ ਆ ਇਹ ਪ੍ਰਸ਼ਾਸਨ ਵਾਲੇ,
ਉਹ ਕੈਂਪ ਸਾਰਾ ਉਧਰ ਬਣਾਏ ਨੇ ਦੂਰ, ਇੰਨਾ ਪੰਧ ਕਿਹੜਾ ਜਾਵੇ, ਇੱਥੇ ਮਸੇ ਪਹੁੰਚਾਂਗੇ ਅਗਾਂਹ, ਇੰਨੀ ਦੂਰ ਕਿੱਥੇ?
ਕਿੱਥੇ ਜੇ ਬਣਾਏ ਆ ਕੈਂਪ ਇਹਨਾਂ ਨੇ ਫਿਰ?
ਇੱਕ ਰਾਣੇ ਬਣਾਇਆ ਨੇ, ਇੱਕ ਇੱਧਰ ਹੈ ਮੋਜਮ ਕਹਿੰਦੇ ਨੇ ਬਣਾਇਆ।
ਤੇ ਕਿੰਨੇ ਕਿਲੋਮੀਟਰ ਪੈ ਜਾਂਦਾ ਇੱਥੋਂ ਦੂਰ ਕਿੰਨੀ ਕੁ ਹੈ?
ਇੱਥੋਂ ਰਾਣਾ ਪੈ ਜਾਂਦਾ 5-6 ਕਿਲੋਮੀਟਰ।
ਔਖਾ ਬਹੁਤ ਆ ਹਨਾ, ਹਰ ਵਾਰੀ ਨਿੱਕੇ ਨਿੱਕੇ ਬੱਚੇ ਲੈ ਕੇ ਠੀਕ ਹੈ ਜੀ ਬਾਈ।
ਨਿੱਕੇ ਨਿੱਕੇ ਬੱਚੇ। ਠੀਕ ਹੈ ਜੀ। ਚੜ੍ਹਾ ਦੇਣੀ ਹੈਗਾ।
ਹਾਂ, ਨਹੀਂ, ਚੜ੍ਹ ਜੂਗੀ।
ਚਲ ਓਕੇ।
ਹਾਂਜੀ ਸਰ।
ਹਾਂਜੀ ਬਾਈ, ਆਪਣੇ ਆਪ ਹੀ ਸਮਾਨ ਕੱਢ ਰਹੇ ਹੋ ਬਾਹਰ ਨਾਲੇ?
ਹਾਂਜੀ, ਹਾਂਜੀ, ਆਪ ਕਰ ਰਹੇ।
ਤੇ ਪਿੰਡ ਕਿਹੜਾ ਤੁਹਾਡਾ?
ਪਿੰਡ ਵੱਲੇ ਸ਼ਾਹ ਠਾੜ ਗੁਲਾਬਾ ਪਿੰਡ।
ਕਿੰਨਾ ਕੁ ਪਾਣੀ ਤੁਹਾਡਾ?
ਪਾਣੀ ਬਹੁਤ ਜ਼ਿਆਦਾ ਹੈ।
ਤੇ ਹੁਣ ਜਿਹੜਾ ਮਾਲ ਡੰਗਰ ਲੈ ਕੇ ਤੇ ਕਿੱਥੇ ਚੱਲੇ?
ਲੰਗਰ ਉਹ ਅਜੇ ਪਿੱਛੇ ਜੰਗੜ ਬਣੀ ਪਿੰਡ ਵਿੱਚ ਗਿਆ।
ਠੀਕ ਹੈ।
ਰਿਸ਼ਤੇਦਾਰ
ਇਹ ਕਾਵਾਂ ਵਾਲੀ ਲੈ ਕੇ ਚੱਲੇ ਜੀ।
ਰਿਸ਼ਤੇਦਾਰਾਂ ਘਰੇ।
ਕਿਵੇਂ?
ਕਾਵਾਂ ਵਾਲੀ ਪਿੰਡ ਲੈ ਕੇ ਚੱਲੇ ਜੀ, ਰਿਸ਼ਤੇਦਾਰਾਂ ਘਰੇ।
ਕਿੰਨੇ ਕੁ ਪਿੰਡ ਜਿਹੜੇ ਇੱਥੇ ਹੈਗੇ ਹੋਰ ਪਾਣੀ ਦੇ ਵਿੱਚ ਹੈਗੇ?
ਇੱਥੇ 10-12 ਪਿੰਡ ਹੈਗੇ ਆ ਕਿਹੜੇ ਸਾਰੇ ਪਾਣੀ ਨਾਲ ਘਿਰ ਚੁੱਕੇ ਆ।
ਜਿਹੜੇ ਪ੍ਰਸ਼ਾਸਨ ਵੱਲੋਂ ਵੀ ਲੋਕਾਂ ਨੂੰ ਬਾਹਰ ਕੱਢਿਆ ਜਾ ਰਿਹਾ?
ਨਹੀਂ, ਨਹੀਂ, ਅਸੀਂ ਆਪ ਹੀ ਕੱਢ ਰਹੇ।
ਆਪ ਦੇ ਸਾਧਨਾਂ ਨਾਲ।
ਪ੍ਰਸ਼ਾਸਨ ਦਾ ਸਹਿਯੋਗ ਹੈ ਕਿ ਹੈ ਨਹੀਂ ਕੋਈ ਵੀ?
ਪ੍ਰਸ਼ਾਸਨ ਕੋਈ ਟਰੈਕਟਰ ਨਹੀਂ ਲੈ ਕੇ ਆਏ ਬਈ ਟਰਾਲੀ ਵਗੈਰਾ, ਆਪ ਦੇ ਟਰੈਕਟਰ ਨਾਲ ਹੀ ਸਮਾਨ ਕੱਢ ਰਿਹਾ।
ਤੇ ਮਾਲ ਡੰਗਰ ਦਾ ਬਈ ਤੁਸੀਂ ਜਿਵੇਂ ਲਿਆਏ ਜਾਂ ਹੋਰ ਲੋਕਾਂ ਦੀ ਕੀ ਸਥਿਤੀ ਹੈ?
ਨਹੀਂ, ਹੋਰ ਦੇ ਵੀ ਕੱਢਦੇ ਪਏ, ਆਪ ਦੇ ਵੀ ਕੱਢਦੇ।
ਬਈ ਤੁਹਾਡੇ ਜਿਵੇਂ ਹਰ ਵਾਰੀ ਹਨਾ ਤੁਹਾਨੂੰ ਪਸ਼ੂ ਮਾਲ ਡੰਗਰ ਛੱਡਣਾ ਹੀ ਪੈਂਦਾ, ਪਾਸੇ ਜਾਣਾ ਹੀ ਪੈਂਦਾ।
ਹਾਂ, ਛੱਡਣਾ ਹੀ ਪੈਂਦਾ ਪਿੱਛੇ, ਕਿਉਂਕਿ ਪਿੱਛੇ ਪਾਣੀ ਬਹੁਤ ਹੋ ਜਾਂਦਾ, ਉਹ ਤਾਂ ਪਾਣੀ ਵਿੱਚ ਖੜੋ ਨਹੀਂ ਸਕਦੇ।
ਉਹ ਜੰਗ ਵੇਲੇ ਵੀ ਭੱਜਣਾ ਪਿਆ, ਹੁਣ ਵੀ ਭੱਜਣਾ ਪਿਆ, ਕੋਈ ਪੱਕਾ ਹੱਲ ਨਹੀਂ ਹੋ ਰਿਹਾ ਹਨਾ।
ਹਾਂਜੀ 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 ਹਾਂਜੀ, ਹੁਣ ਵੀ ਨਹੀਂ ਹੋ ਰਿਹਾ। ਸੜਕ ਤਾਂ ਬਸ ਅੱਜ ਦਾ ਬਸ ਘੰਟਾ ਦੋ ਟੁੱਟ ਜਾਏਗੀ, ਸਿੰਗਲ ਲਾਈਨ ਟੁੱਟ ਜਾਏਗਾ ਆਵਾਜਾਈ ਦਾ।
ਰਸਤਾ ਬਲੌਕ ਹੋਣ ਵਾਲਾ ਜੀ।
ਤੇ ਪ੍ਰਸ਼ਾਸਨ ਵੱਲੋਂ ਕੋਈ ਸਹਿਯੋਗ ਹੋ ਰਿਹਾ, ਕੋਈ ਦੇ ਰਿਹਾ ਕਿ ਨਹੀਂ ਦੇ ਰਹੇ?
ਨਹੀਂ।
ਲੰਗਰ ਪਾਣੀ ਤਾਂ ਆ ਨਹੀਂ ਰਿਹਾ, ਨਾ ਕੋਈ ਸਾਧਨ ਵਗੈਰਾ, ਸਮਾਨ ਕੋਈ ਨਹੀਂ ਆ ਰਿਹਾ, ਆਪ ਦੇ ਸਾਧਨਾਂ ਨਾਲ ਲੈ ਜਾ ਰਹੇ।
ਅੱਛਾ ਅੱਛਾ। ਤੇ ਕਿੰਨੇ ਪਰਿਵਾਰ ਇਹ ਫਿਰ ਲੈ ਕੇ ਜਾ ਰਹੇ ਹੋ ਸਮਾਨ?
ਪਰਿਵਾਰ ਹੁਣ ਤਾਂ 10-12 ਲੈ ਕੇ ਜਾ ਰਹੇ, ਬਾਕੀ ਕੱਲ ਅਸੀਂ ਚਾਰ ਗੇੜੇ ਕੀਤੇ ਆ, 10 12 12 ਹਜ਼ਾਰ ਕੇ, ਕੋਈ ਮੱਝਾਂ ਕੋਈ ਸਮਾਨ ਇਦਾਂ ਕਰ।
ਸੁਣ ਰਹੇ ਆ ਗੱਲ ਗੁੱਲ ਕਿ ਨਹੀਂ ਤੁਹਾਡੀ?
ਕੀ ਸੁਣਨੀ, ਕਿਸੇ ਨਹੀਂ ਸੁਣਨੀ ਗੱਲ ਇੱਥੋਂ।
ਕਿਉਂ?
ਹੋਰ ਗੱਲ ਨਹੀਂ ਕੋਈ ਸੁਣਦੇ, ਇਹਦੇ ਡੁੱਬੇ ਪਏ ਨੇ ਸਾਰੇ।
ਅੱਛਾ
ਅਸੀਂ ਆ ਵੀ ਗਏ ਤੇ ਬਸ ਇੱਥੋਂ ਵਾਪਸ ਹਟ ਜਾਵੀਦਾ ਵੀ ਬੈਠੇ ਆ ਪਿੰਡਾਂ ਵਿੱਚ ਹੀ।
ਅੱਛਾ।
ਅਜੇ ਚਾਰ ਚੁਫੇਰੇ ਪਾਣੀ ਸਾਰਾ ਤੇ ਨਿਕਲਣ ਦੀ ਥਾਂ ਕੋਈ ਨਹੀਂ ਕਿਧਰੇ ਵੀ।
ਤੇ ਨਹੀਂ, ਭਗਵੰਤ ਮਾਨ ਸਿੰਘ ਤਾਂ ਕਹਿੰਦੇ ਸਾਡੀ ਪਿੰਡਾਂ 'ਚ ਸਰਕਾਰ ਚੱਲਦੀ ਆ, ਪਿੰਡਾਂ ਦੀ ਸੁਣਦੇ ਬਹੁਤ ਉਹ ਤਾਂ।
ਕੁਛ ਨਹੀਂ ਸੁਣਦੇ ਨਾ। ਭਗਵੰਤ ਮਾਨ ਨੇ ਕਹਿ ਕੇ ਕਹਿੰਦਾ ਮੁਰਗੀਆਂ ਡੁੱਬੀਆਂ ਤੇ ਬੰਦੇ ਡੁੱਬੀ ਜਾਂਦੇ, ਉਹ ਨਹੀਂ ਪੈਸੇ ਦਿੰਦਾ ਪਿਆ ਤੇ ਕੀ ਦੇਊਗਾ?
ਹਾਂ,
ਹੈ ਆਪਾਂ ਨੂੰ ਕਿਸੇ ਨੂੰ ਕੁਛ ਨਹੀਂ ਦੇਣਾ ਗਰੀਬਾਂ ਨੂੰ, ਤੇ ਸਾਡੇ ਬੂਹਿਆਂ ਦੇ ਵਿੱਚ ਪਾਣੀ ਆਇਆ ਪਿਆ ਗਾ।
ਤੇ ਅਫਸਰ ਤਾਂ ਬਹੁਤ ਆਉਂਦੇ ਆ ਉਧਰਲੇ ਪਾਸੇ ਦੇ।
ਕੁਛ ਵੀ ਨਹੀਂ, ਨਾ ਤਾਂ ਕੋਈ ਸਮਣਾ ਦੇ ਕੇ ਗਿਆ ਸਾਨੂੰ ਕੁਛ ਵੀ, ਨਾ ਪੂਜਾ ਮੈਡਮ ਹੈਗੀ, ਉਹ ਵੀ ਕੱਲ ਸਾਨੂੰ ਸਬਜ਼ੀ ਦਿੱਤੀ ਆ, ਪਿੱਛੇ ਸਾਰੇ ਲੈ ਜਾਂਦੇ ਆ। ਉਹ ਵੀ ਜਿਨ੍ਹਾਂ ਨੇ ਵੋਟਾਂ ਪਾਈਆਂ ਹੁੰਦੀਆਂ ਉਹਨਾਂ ਨੂੰ ਮਿਲ ਜਾਂਦੇ, ਦੂਜੇ ਨੂੰ ਕੁਛ ਨਹੀਂ ਮਿਲਦਾ। ਸਾਡੇ ਵਰਗੇ ਗਰੀਬ ਤੇ ਰੋਂਦੇ ਹੀ ਰਹਿ ਜਾਂਦੇ। ਪਿਛਲੀ ਵਾਰੀ ਦੋ ਬਹੁਤ ਮਾੜੇ ਹੋਏ ਪਏ ਵੀਰ ਜੀ, ਬਹੁਤ ਹੀ ਜ਼ਿਆਦਾ ਮਾੜੇ।
ਹਾਲਾਤ ਬਹੁਤ ਮਾੜੇ ਪਏ ਨੇ ਨਾ।
ਹੁਣ ਇਸ ਟਾਈਮ ਸਾਡੀ ਰੋਟੀ ਵੀ ਨਹੀਂ ਪੱਕੀ ਗਈ, ਹੁਣ ਅਸੀਂ ਇੱਥੋਂ ਲੰਗਰ ਲੈ ਕੇ ਚੱਲੇ ਆ ਘਰ ਦੇ ਜੀਆਂ ਵਾਸਤੇ। ਤੇ ਜਿਹੜੇ ਜੀ ਬਿਮਾਰ ਪਏ ਤੇ ਉਹ ਤਾਂ ਵਿਚਾਰੇ ਮੰਜੀ ਤੇ ਪਈ ਆ ਬਜ਼ੁਰਗ, ਉਹਨਾਂ ਦਾ ਹੁਣ ਕੀ ਹੱਲ ਹੋ ਸਕਦਾ ਗਾ?
ਤੇ ਲੰਗਰ ਲੈਣ ਵਾਸਤੇ ਤੁਹਾਨੂੰ ਹਨਾ ਬੜਾ ਮੁਸ਼ਕਲ ਦੇ ਨਾਲ ਪਾਣੀ ਦੇ ਵਿੱਚ ਲੰਘਣਾ ਪੈਂਦਾ।
ਬਹੁਤ ਜ਼ਿਆਦਾ ਮੁਸ਼ਕਲ ਆ ਵੀਰ ਜੀ, ਬਹੁਤ ਜ਼ਿਆਦਾ ਮੁਸ਼ਕਲ ਹੋਈ ਪਈ ਆ। ਕੋਈ ਵੀ ਸੁਣਵਾਈ ਨਾ ਐਮਐਮ ਸਿੰਘ ਐਮਏ ਕਰਦਾ ਪਿਆ ਤੇ ਨਾ ਕੋਈ ਹੋਰ ਕਰਦਾ ਪਿਆ ਗਾ।
ਐਮਐਲਏ ਵੀ ਨਹੀਂ ਕੋਈ ਸੁਣਦਾ।
ਕੋਈ ਵੀ ਨਹੀਂ ਸੁਣਦਾ, ਉਹ ਵੀ ਬਸ ਆਪਦੀਆਂ ਵੋਟਾਂ ਨਾਲ ਹੀ ਉਹਨੂੰ ਮਤਲਬ ਹੈਗਾ ਗਾ। ਉਹ ਆਵਣਗੇ ਗੱਡੀ 'ਚ ਹੂੰਟੇ ਲੈ ਕੇ ਜਾਂਦਾ ਰਹਿੰਦਾ ਗਾ। ਉਹਨੇ ਕਦੇ ਨਹੀਂ ਬੀਬੀਆਂ ਨੂੰ ਪੁੱਛਿਆ ਤੁਹਾਨੂੰ ਕੀ ਚਾਹੀਦਾ, ਕੀ ਮਜਬੂਰੀ ਆ, ਕੀ ਨਹੀਂ, ਕੁਛ ਵੀ ਨਹੀਂ। ਨਾ ਭਗਵੰਤ ਮਾਨ ਸੁਣਦਾ ਪਿਆ ਗਾ। ਉਹਨੇ ਤਾਂ ਪਾਣੀ ਨਹੀਂ ਸੀ ਅੱਗੇ ਕਿਹਾ ਸੀ ਵੀ ਪਾਣੀ ਤੋਂ ਤੁਸੀਂ ਬੂੰਦ ਤੋਂ ਵੀ ਤਰਸੋਗੇ, ਅਸੀਂ ਤਰਸਦੇ ਵੀ ਰਹੇ ਆ। ਹੁਣ ਤਾਂ ਜਦੋਂ ਦੀ ਆ ਦੂਜੀ ਸਰਕਾਰ ਬਣੀ ਆ ਤੇ ਪਾਣੀ ਆਮ ਹੀ ਆਉਂਦਾ ਪਿਆ। 2023 ਚ ਵੀ ਇਹੀ ਹਾਲਾਤ ਰਹੇ ਆ ਸਾਡੇ।
23 ਚ ਵੀ ਉਦੋਂ ਮੁਆਵਜ਼ਾ ਮੂਵਜ਼ਾ ਮਿਲ ਗਿਆ ਸੀ ਫਸਲਾਂ ਦਾ ਕਿ ਨਹੀਂ ਮਿਲਿਆ?
ਕੁਛ ਵੀ ਨਹੀਂ ਮਿਲਿਆਗਾ। ਵੱਡੇ ਲੋਕੀ ਲੈ ਗਏ ਜਿਨ੍ਹਾਂ ਦੇ 10 12 12 ਕਿੱਲੇ ਵੱਡੇ ਜਿਨ੍ਹਾਂ ਦੇ ਚੱਲਦੀ ਆ, ਜਿਹੜੇ ਸਾਡੇ ਗਰੀਬਾਂ ਦੀ ਨਹੀਂ ਚੱਲਦੀ ਉਹ ਵਿਚਾਰੇ ਚੁੱਪ ਕਰਕੇ ਖੜੇ ਆ। ਇਸ ਟਾਈਮ ਹੁਣ ਸਾਡੇ ਘਰੇ ਬੰਦੇ, ਮੇਰੀ ਮੰਮਾ ਨੂੰ ਵੀ ਸ਼ੂਗਰ ਆ, ਮੇਰੇ ਘਰ ਵਾਲੇ ਨੂੰ ਵੀ ਸ਼ੂਗਰ, ਉਹ ਤਾਂ ਮੰਜੇ ਤੇ ਹੀ ਆ।
ਹੂੰ
ਹੁਣ ਅਸੀਂ ਕਰਨ ਲਈ ਅਸੀਂ ਕਿੱਥੋਂ ਕਰੀਏ?
ਹੂੰ।
ਕੰਮ ਵੀ ਬੰਦ ਹੋ ਗਿਆ।
ਤੇ ਬੇਟਾ ਪੜ੍ਹਦੇ ਹੋ ਤੁਸੀਂ ਕਿ
ਹਾਂ, ਪੜ੍ਹਦੇ ਨੇ।
ਪੜ੍ਹਦੇ ਹੋ ਬੇਟਾ?
ਹਾਂ, ਪੜ੍ਹਦੇ।
ਹਾਂਜੀ।
ਔਖਾ ਹੋਣਾ ਹੁਣ ਤਾਂ ਬੜਾ ਹਨਾ।
ਇਹ ਤਾਂ ਹੁਣ ਕਾਲਜ ਜਾਣਾ ਸੀ, ਅੱਗੇ ਜਾਂਦੇ ਸੀ ਤੇ ਹੁਣ ਨਹੀਂ
ਹਾਂਜੀ ਅੰਕਲ, ਬੜਾ ਔਖਾ ਹੈਗਾ।
ਅੱਛਾ,
ਗਏ।
ਹੁਣ ਪਾਣੀ ਆ ਗਿਆ ਤਾਂ ਵੀ ਛੁੱਟੀਆਂ ਹੋਣ ਮਾਰ।
ਹੁਣ ਪਾਣੀ ਕਾਰਨ ਘਰੇ ਬੈਠੇ ਨੇ।
ਡਰ ਲੱਗਦਾ ਹੋਣਾ ਚਾਰ ਚੁਫੇਰੇ ਹਨਾ, ਸੱਪਾਂ ਵਾਲਾ ਥਾਂ ਬਣਿਆ ਪਿਆ।
ਹਾਂਜੀ। ਪਾਣੀ ਉੱਥੇ ਸਕੂਲ ਵਾਲੀ ਸਾਈਡ ਵੀ ਪਾਣੀ।
ਹੁਣ ਕੀ ਕਰੀਏ, ਮਜਬੂਰੀ ਹੈ।